ਸਤਿ ਸ਼੍ਰੀ ਅਕਾਲ ਜੀ, ਰਾਮਾ ਮੰਡੀ ਖੜੇ ਆ ਜੀ ਗਾਂਧੀ ਚੌਂਕ ਦੇ ਵਿੱਚ। ਆ ਗਿਆ ਆਪਣਾ ਕਮਾਲੂ ਰੋਡ ਤੇ ਜਮਾ ਖੂੰਜੇ ਤੇ ਪਹਿਲੀ ਦੁਕਾਨ ਆਪਣੇ ਬਾਈ ਹੈਪੀ ਦੀ ਬੂਟਾਂ ਵਾਲੀ, ਵਾਕ ਇਨ ਸਟਾਈਲ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਆ, ਕਿਹੜੀ ਕਿਹੜੀ ਵੈਰਾਈਟੀ ਆ ਦਿਖਾਉਣੇ ਆ ਤੁਹਾਨੂੰ ਗੱਲਾਂ ਬਾਤਾਂ। ਬਾਈ ਕਹਿੰਦਾ ਮਾਲ ਲਿਆਂਦਾ ਨਵਾਂ ਦੀਵਾਲੀ ਦਾ ਕਰਕੇ ਤੇ ਢੇਰ ਲਾ ਤੇ ਮਾਲ ਦੇ, ਨਵੀਆਂ ਨਵੀਆਂ ਆਈਟਮਾਂ ਤੇ ਦੇਖਦੇ ਆ ਆਪਾਂ। ਆ ਬਸ ਆ ਗਈ ਪਹਿਲੀ ਦੁਕਾਨ ਕਾਰਨਰ ਦੇ ਵਿੱਚ ਜਮਾ, ਵਾਕ ਇਨ ਸਟਾਈਲ ਮਲਕਾਣੇ ਵਾਲੇ। ਮਿਲਾਉਣੇ ਆ ਬਾਈ ਨਾਲ, ਲੈ ਕੇ ਚੱਲਦੇ ਆ ਅੰਦਰ ਤੁਹਾਨੂੰ, ਆ ਜਾਓ ਫਿਰ। ਤੇ ਹਾਂਜੀ ਦੋਸਤੋ, ਫਿਰ ਕਰਦੇ ਆ ਬਾਈ ਹੈਪੀ ਨਾਲ ਗੱਲਬਾਤ, ਦਿਖਾਉਣੇ ਆ ਤੁਹਾਨੂੰ ਆਈਟਮਾਂ, ਆ ਜਾਓ ਫਿਰ। ਆ ਬਾਈ ਦੱਸੋ ਫਿਰ ਹੈਪੀ।
ਇਹ ਚਲਸੀ ਹੈ ਜੀ।
ਚਲਸੀ ਆ ਗਈ ਮਿੱਤਰੋ, ਤੇ ਆ ਜਿੱਪ ਵਾਲਾ ਆਰਟੀਕਲ ਆ ਗਿਆ ਨਾ ਇਹ?
ਹਾਂ, ਇਹ ਆਰਟੀਕਲ ਦੀ ਬਹੁਤ ਡਿਮਾਂਡ ਹੈਗੀ।
ਠੀਕ ਹੈ।
ਕ੍ਰੋਕੋਡਾਈਲ ਟਾਈਪ ਹੈ ਇਹ।
ਹਾਂ ਹਾਂ, ਲੱਗ ਹੀ ਰਿਹਾ ਕ੍ਰੋਕੋਡਾਈਲ ਹਨਾ।
ਹਾਂ।
ਠੀਕ ਹੈ, ਸੋਹਣੀ ਬਹੁਤ ਆ ਯਾਰ।
ਹਾਂ, ਉੱਚੀ ਹੀਲ ਵਾਲਾ ਆਰਟੀਕਲ ਆ ਇਹ।
ਅੱਛਾ, ਉੱਚੀ ਹੀਲ ਚ ਆ ਗਿਆ ਜੀ ਇਹ।
ਹਾਂ, ਜਿਵੇਂ ਹੁਣ ਆਹ ਆਰਟੀਕਲ ਹੈ, ਇਹ ਪਲੇਨ ਆਉਂਦਾ ਗਾ ਨਾਰਮਲ ਜਿਹੜਾ ਸਟਾਰਟਿੰਗ ਹੁੰਦਾ।
ਹਾਂ ਹਾਂ, ਠੀਕ ਹੈ।
ਹਾਂ, ਇਹ ਸਾਰਾ ਫਲੈਕਸੀਬਲ ਆਰਟੀਕਲ ਆ।
ਗਾਰੰਟੀ ਹੋਊਗੀ ਮਾਲ ਦੀ ਪੂਰੀ?
ਹਾਂ ਹਾਂ, ਇਹ ਤੇ ਲਾਈਨ ਨਹੀਂ ਆਉਂਦੀ ਕੋਈ ਵੀ ਆਰਟੀਕਲ ਤੇ।
ਹਾਂ, ਜਿਵੇਂ ਇੱਥੇ ਲਾਈਨਾਂ ਜੀਆਂ ਬਣ ਜਾਂਦੀਆਂ।
ਹਾਂ, ਆਹ ਦੇਖੋ।
ਉਹ ਭਰਾਵਾ ਤੋੜ ਵੀ ਨਾ ਦੇਈ।
ਨਹੀਂ, ਐ ਨਹੀਂ ਟੁੱਟਦੀ, ਕਿਵੇਂ ਮਰਜ਼ੀ। ਠੀਕ ਆ, ਹਾਂ।
ਅੱਛਾ, ਮੈਂ ਵੀ ਦੇਖਾਂ?
ਹਾਂ, ਤੂੰ ਵੀ ਦੇਖ ਲੈ।
ਇਹ ਦੁਕਾਨਦਾਰ ਨਾ ਇਹ ਕਈ ਵਾਰੀ ਆਪਦੇ ਤਰੀਕੇ ਨਾਲ ਮੋੜ ਕੇ ਦਿਖਾ ਦਿੰਦੇ ਆ। ਗੱਲ ਤਾਂ ਸਹੀ ਹੈ ਮਿੱਤਰੋ, ਕੁਆਲਿਟੀ ਇੱਕ ਨੰਬਰ ਲੱਗ ਰਹੀ ਹੈ।
ਨਾ ਨਾ।
ਤੇ ਅੱਗੇ ਦਿਖਾ ਫਿਰ ਬਾਈ।
ਇਹ
ਇਹ ਕੀ ਆਈਟਮ ਹੈ?
ਇਹ ਵੀ ਚਲਸੀ ਹੈਗੀ।
ਹਾਂ, ਚਲਸੀ ਦੇ ਵਿੱਚ ਇਹ ਵੀ ਹੀਲ ਵਾਲੀ ਆ ਗਈ ਹਨਾ?
ਹਾਂ, ਇਹ ਮੰਨ ਲੈ ਵੀ ਇਹਦੇ ਨਾਲੋਂ ਥੋੜੀ ਜਿਹੀ ਹੀਲ ਆ ਆਰਟੀਕਲ ਨਾਲੋਂ ਜ਼ਿਆਦਾ ਆ ਗਈ ਇਹਦੀ।
ਠੀਕ ਹੈ। ਅੱਛਾ।
ਵੀ ਕਈ ਵਾਰ ਅਗਲਾ ਜ਼ਿਆਦਾ ਹੀਲ ਮੰਗਦਾ ਹੈਗਾ ਨਾ।
ਠੀਕ ਹੈ।
ਹਾਂ, ਇਹ ਮੰਨ ਲਾ
ਹਾਂ, ਥੋੜਾ ਜਿਹਾ ਫਰਕ ਹੈ ਇਹਦਾ।
ਅੱਜ ਕੱਲ ਇਹ ਆਰਟੀਕਲ ਵੀ ਫੁੱਲ ਡਿਮਾਂਡ ਆ ਇਹਨਾਂ ਦੀ।
ਠੀਕ ਹੈ।
ਹਾਂ।
ਤੇ ਇੱਕ ਯਾਰ ਉਹ ਇਹਨਾਂ 'ਚ ਬੁੱਢ ਸੋਲ ਬਾਹਲੀ ਹੁੰਦੀ ਹੈ, ਉਹ ਉਹੀ ਚੀਜ਼ ਹੈ ਇਹ?
ਨਹੀਂ ਨਹੀਂ, ਉਹ ਹੀ ਹੈਗੀ ਆਪਣੇ ਕੋਲੇ, ਉਹ ਹੋਰ ਹੈਗੀ।
ਅੱਛਾ, ਉਹ ਦਿਖਾਣਾ ਫਿਰ।
ਉਹ ਆਰਟੀਕਲ ਆ ਹੈਗਾ।
ਅੱਛਾ, ਇਹ ਆ ਗਿਆ ਉਹ।
ਹਾਂ।
ਅੱਛਾ, ਇਹ ਕਰਦੀ ਹੈ ਠੱਕ ਠੱਕ।
ਹਾਂ।
ਗੱਲ ਪੱਕੀ ਹੈ ਬਈ, ਕਰਦੀ ਹੈ ਠੱਕ ਠੱਕ। ਠੀਕ ਹੈ। ਇਹਦੀ ਵੀ ਪੂਰੀ ਫੁੱਲ ਗਾਰੰਟੀ ਹੈ ਆਪਣੀ?
ਹਾਂ ਹਾਂ, ਇਹਦੀ ਫੁੱਲ ਗਾਰੰਟੀ ਹੈ।
ਲਾਂਭੇ ਵਾਲਾ ਕੰਮ ਨਹੀਂ ਆਪਾਂ ਕਰਨਾ ਕਿਤੇ।
ਨਾ ਨਾ,
ਤੇ ਆਹ ਕੀ ਚੀਜ਼ ਹੈਗੀ? ਆਹ ਬਾਹਲੀ ਸੋਹਣੀ ਲੱਗਦੀ ਹੈ ਯਾਰ।
ਇਹਦੀ ਬਹੁਤ ਡਿਮਾਂਡ ਅੱਜ ਕੱਲ।
ਅੱਛਾ,
ਹਾਂ, ਇਹ ਵੀ ਵੁੱਡ ਸੋਲ ਹੈਗੀ।
ਬੁੱਢ ਸੋਲ ਚ ਵੱਜਦੀ ਹੈ ਇਹ ਵੀ।
ਹਾਂ
ਠੀਕ ਹੈ, ਕਰੂ ਠੱਕ ਠੱਕ ਪੂਰੀ ਹੈ।
ਹਾਂ,
ਤੇ ਇਹਨੂੰ ਕੀ ਬੋਲਦੇ ਆ ਇਹ?
ਇਹ ਮੰਨ ਲਾ ਬਸ ਆਰਟੀਕਲ ਆ ਜਾਂਦੇ ਆ, ਕੋਈ ਕਿਵੇਂ ਆ ਜਾਂਦਾ, ਕੋਈ ਕਿਵੇਂ ਆ ਜਾਂਦਾ ਬਸ।
ਅੱਛਾ, ਇਹ ਡਿਜ਼ਾਈਨ ਲਾਤਾ ਮੂਹਰੇ, ਇਹ ਤਾਂ ਬੰਦੇ ਤੇ ਮਾਰਨ ਨੂੰ ਵੀ ਠੀਕ ਆ ਯਾਰ।
ਹਾਂ ਹਾਂ।
ਠੀਕ ਹੈ। ਤੇ ਹਾਂਜੀ ਦੋਸਤੋ, ਫਿਰ ਦੱਸੋ ਤੁਹਾਨੂੰ ਕਿਵੇਂ ਲੱਗਿਆ ਮਾਲ ਬਾਈ ਦਾ? ਤੇ ਦੀਵਾਲੀ ਵੀ ਆ ਗਈ ਕਹਿੰਦੇ, ਤੇ ਲੈ ਜਾਓ ਫਿਰ ਲਾਏ ਛੇਤੀ ਤੋਂ ਛੇਤੀ। ਐਡਰੈਸ ਤੁਹਾਨੂੰ ਦੱਸਤਾ, ਬਾਈ ਦਾ ਨੰਬਰ ਸਕਰੀਨ ਤੇ ਪਾ ਦਿੰਨੇ ਆਪਾਂ, ਕੰਟੈਕਟ ਕਰ ਸਕਦੇ ਹੋ। ਰਾਮਾ ਮੰਡੀ ਪਹੁੰਚੋ, ਮਾਲ ਦੇ ਲਾ ਤੇ ਢੇਰ ਬਾਈ ਨੇ, ਜਲਦੀ ਤੋਂ ਜਲਦੀ ਲੈ ਜਾਓ। ਤੇ ਮਾਲ ਦੀ ਆਪਣੀ ਫੁੱਲ ਗਾਰੰਟੀ ਹੈ, ਮੇਰੀ ਵੀ ਗਾਰੰਟੀ ਹੈ, ਬਾਈ ਦੀ ਤਾਂ ਹੈਗੀ ਹੈਗੀ ਆ, ਕਿਉਂਕਿ ਆਪਾਂ ਇਹਦੇ ਨਾਲ ਬਹੁਤ ਟਾਈਮ ਤੋਂ ਵਰਤ ਰਹੇ ਆ, ਅੱਜ ਤੱਕ ਕੋਈ ਲਾਂਭਾ ਨਹੀਂ ਆਇਆ।